ਜੋ ਵੀ ਪਾਵੇ ਹੁਸੈਨ ਯਾਰ ਸਸ਼ੀਕਲ ਜੀ ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਆਂ ਧੀਰਤ ਸਿੰਘ ਸਨੇਹ ਅੱਜ ਅਸੀਂ ਜੀਰਾ ਖੜੇ ਆਂ ਜੀਰਾ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਅੱਜ ਇੱਥੋਂ ਦੇ ਪ੍ਰਕ੍ਰਿਤੀ ਕਲੱਬ ਨੇ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਐਸ ਵਕਤ ਸਾੰਨਾ ਪ੍ਰਧਾਨ ਜੀ ਆ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਮੇ ਤਾਂ 5 ਨਵੰਬਰ ਦਾ ਕਿਉਂਕਿ ਤੇ ਕੱਲ ਤੋਂ ਹੀ ਗੁਰਪੁਰਬ ਦੀਆਂ ਰੌਣਕਾਂ ਸਾਰੇ ਦੁਨੀਆਂ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚ ਨੇ ਤੇ ਅਸੀਂ ਇਹ ਉਪਰਾਲਾ ਕੀਤਾ ਵੀ ਅਸੀਂ ਅੱਜ ਮਨਾ ਰਹੇ ਹਾਂ ਸ਼ੁਖਮਨੀ ਸਾਹਿਬ ਦੇ ਪਾਠ ਹੋਏ ਨੇ ਪ੍ਰਕਿਰਤੀ ਪਾਰਕ ਜੀਰਾ ਵਿੱਚ ਤੇ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਹਿੱਸਾ ਲਿਆ ਇਸ ਸਮਾਗਮ ਦੇ ਵਿੱਚ ਅਸੀਂ ਉਹਦੇ ਨਾਲ ਨਾਲ ਹਰਪੀਟ ਤਾਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਖਾਸ ਕਰਕੇ ਐਸਸੀ ਪਰਿਵਾਰ ਉਹਨਾਂ 10 ਪਰਿਵਾਰਾਂ ਨੂੰ ਅਸੀਂ 10-10000 ਰੁਪਏ ਦੀ ਸਹਾਇਤਾ ਜਿਹੜੀ ਮਕਾਨਾਂ ਦੀ ਮੁਰੰਮਤ ਵਾਸਤੇ ਉਪਰਕੀਤੀ ਕਲੱਬ ਵੱਲੋਂ ਦਿੱਤੀ ਹੈ ਇਸ ਤੋਂ ਇਲਾਵਾ ਜਿਹੜੇ ਵੀ ਦਾਨੀ ਸੱਜਣਾ ਨੇ ਸਾਨੂੰ ਸਹਾਇਤਾ ਕੀਤੀ ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ ਸਾਰੇ ਜਿਹੜੇ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਜੀਰੇ ਸ਼ਹਿਰ ਦੀਆਂ ਉਹਨਾਂ ਦਾ ਸਨਮਾਨ ਕੀਤਾ ਉਸ ਤੋਂ ਇਲਾਵਾ ਜਿਹੜਾ ਸਾਡੇ ਲੋਕਤੰਤਰ ਦਾ ਚੌਥਾ ਥੰਮ ਹੈ ਪ੍ਰੈਸ ਅਸੀਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਕਿਉਂਕਿ ਪ੍ਰੈਸ ਨੇ ਸਾਨੂੰ ਬੜਾ ਉਤਸ਼ਾਹਤ ਕੀਤਾ ਉਹਨਾਂ ਦਾ ਵੀ ਸਨਮਾਨ ਕੀਤਾ ਗੁਰੂ ਵੀਰ ਦਾ ਲੰਗਰ ਟੁੱਟ ਵਰਤਿਆ ਗੁਰੂ ਦਾ ਭੰਡਾਰਾ ਤੇ ਸਾਰੀ ਸੰਗਤ ਦਾ ਹੀ ਮੈਂ ਪ੍ਰਕਿਰਤੀ ਕਲੱਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਪ੍ਰਮਾਤਮਾ ਕਰੇ ਸਾਡੇ ਸਾਰਿਆਂ ਦੇ ਘਰਾਂ ਵਿੱਚ ਸਦਾ ਖੁਸ਼ੀਆਂ ਰਹਿਣ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਰਸ਼ਨੀਆਂ ਬਹੁਤ-ਬਹੁਤ ਵਧਾਈਆਂ ਅੱਜ ਪ੍ਰਕਿਰਤੀ ਕਲੱਬ ਨੇ ਜੋ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੇ ਗੁਰਪੁਰਪ ਦੀ ਖੁਸ਼ੀ ਦੇ ਵਿੱਚ ਮਾਰੇ ਪ੍ਰਗਿਆਸ਼ ਕਰਾਈ ਸੀ ਸੁਖਮਨੀ ਸਾਹਿਬ ਦਾ ਪਾਠ ਹੋਇਆ ਪ੍ਰਣ ਪ੍ਰਸਾਦ ਦੂਸਰਾ ਜਿਹੜਾ ਪ੍ਰਕਿਰਤੀ ਕਲੱਬ ਹੈ ਕਿਉਂਕਿ ਐਨ ਜੀਓਸ ਆਪਣੇ ਸ਼ਹਿਰ ਦੇ ਵਿੱਚ ਬਹੁਤ ਹੀ ਕੰਮ ਕਰ ਰਹੀਆਂ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਕਿਉਂਕਿ ਮੈਂ ਖੁਦ ਐਨ ਜੀਓ ਦੇ ਵਿੱਚ ਕੰਮ ਕੀਤਾ ਔਰ ਜੋ ਐਨ ਜੀਓਸ ਕਰ ਰਹੀਆਂ ਮੈਂ ਦੇਖਦਾ ਆ ਸੇ ਪਾਸੇ ਸਾਡੇ ਧੀਰੇ ਦੀਆਂ ਉਹਨਾਂ ਦੇ ਵਿੱਚੋਂ ਇੱਕ ਪ੍ਰਕਿਰਤੀ ਕਲੱਬ ਇਸਨੇ ਕਿਹਾ ਫਲੱਡ ਜਦੋਂ ਆਏ ਬੜਾ ਜੋ ਵੀ ਉੱਥੇ ਜਾ ਜਾ ਕੇ ਲੋਕਾਂ ਦਾ ਹਾਲ ਪੁੱਛ ਕੇ ਔਰ ਜਿਹਨੂੰ ਲੋੜਵੰਦ ਲੋਕਾਂ ਨੂੰ ਜਿਹਨੂੰ ਰਾਸ਼ਨ ਚਾਹੀਦਾ ਸੀ ਜਾਂ ਜਿਵੇਂ ਕਿ ਅੱਜ ਜਿਨ੍ਹਾਂ ਦੇ ਮਕਾਨ ਢੱਠੇ ਸੀ ਉਹਨਾਂ ਨੂੰ ਬੜੀ ਚੈੱਕ ਦਿੱਤੇ ਗਏ ਆ ਇਸ ਕਰਕੇ ਮੈਂ ਬੜਾ ਇਹਨਾਂ ਦਾ ਧੰਨਵਾਦ ਮੈਂ ਇੱਕ ਗੱਲ ਜ਼ਰੂਰ ਕਰਦਾ ਹੁਣਾ ਕਿਉਂਕਿ ਜੋ ਸੁੱਖ ਲੈਣਾ ਨਾ ਮੈਂ ਕਿਹਨਾਂ ਇਹ ਬੜਾ ਸੁੱਖ ਆ ਵੱਡੀਆਂ ਗੱਡੀਆਂ ਵੱਡੀਆਂ ਪਰ ਜਿਹੜਾ ਸਕੂਨ ਆ ਮਨ ਨੂੰ ਜਾਂ ਜਿਹੜਾ ਮਨ ਨੂੰ ਹੁੰਦਾ ਆ ਆਪਾਂ ਨੂੰ ਮਿਲਦਾ ਆਦਨੇ ਕਿ ਆਪਣਾ ਆਤਮਾ ਨੂੰ ਉਹ ਸੇਵਾ ਚ ਹੀ ਮਿਲਦਾ ਹੈ ਉਹ ਕਿਉਂਕਿ ਇਹ ਸੇਵਾ ਬਹੁਤ ਵੱਡੀ ਸੇਵਾ ਹੈ ਕਿਉਂਕਿ ਹਰ ਇੱਕ ਮੇਰਾ ਖਿਆਲ ਕਿਸੇ ਦੇ ਹਿੱਸੇ ਵੀ ਬਹੁਤ ਘੱਟ ਆਉਂਦੀ ਹੈ ਤੇ ਸਾਡੇ ਪ੍ਰਕਿਰਤੀ ਕਲੱਬ ਜੋੜਾ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਮੈਂ ਸਾਰਿਆਂ ਦਾ ਧੰਨਵਾਦ ਸਾਰੀ ਟੀਮ ਦਾ ਧੰਨਵਾਦ ਸਾਡੇ ਜਨੈਲ ਸਿੰਘ ਜੀ ਪੁੱਲਰ ਸਾਹਿਬ ਜਿਹੜੇ ਕਿ ਬੜੀ ਹਿੰਮਤ ਕਰਦੇ ਉਹਨਾਂ ਦਾ ਧੰਨਵਾਦ ਸਾਰੀਆਂ ਐਨਜੀਓਜ਼ ਮੈਂ ਜੀਰੇ ਦੇਣੀਆਂ ਧੰਨਵਾਦ ਕਰਨਾ ਜਿੰਨਾਂ ਕਿ ਅੱਜ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਸੀ ਸਾਰਿਆਂ ਦਾ ਧੰਨਵਾਦ ਐਗਰੂਜੀ ਕਾਲਖ ਸਾਹਿਬ